ਸੋਲਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਟੌਪ ਦਾ ਜਿੰਦਰਾ ਮਿਲ ਜਾਣਾ ਆਟੋਮੈਟਿਕ। ਮੇਰੇ ਨਾਲ ਮੇਰਾ ਭਰਾ ਏ ਹੈਪੀ ਸਿੰਘ। ਵੀਰੇ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਜੀ।
ਮੈਂ ਕਿਹਾ ਜਿੰਦਰਾ ਮਿਲ ਜਾਣਾ ਸੋਲਾਂ ਹਜ਼ਾਰ ਰੁਪਏ 'ਚ।
ਹਾਂਜੀ,
ਇਹ ਵੀ ਇਹ ਕਹਿੰਦੇ ਚੈਲੰਜ ਆ ਰੇਟ ਦਾ ਸਾਡੇ ਦਾ, ਤੇ ਜਿੰਦਰੇ ਦਾ ਵੀ ਚੈਲੰਜ ਆ, ਆਟੋਮੈਟਿਕ ਆ।
ਰੇਟ ਦਾ ਚੈਲੰਜ ਜੀ ਆਪਣਾ। ਹਾਂਜੀ,
ਇਹਦੇ ਵਿੱਚ ਵੀਰੇ ਕੀ ਤੁਸੀਂ ਦੇਖ ਕੇ ਚੀਜ਼ਾਂ ਪਾਈਆਂ ਵੀ?
ਜਿਵੇਂ ਜੀ ਆਪਣੀ ਇਹ ਕੁਆਲਿਟੀ ਦੇ ਵਿੱਚ ਲੇਜ਼ਰ ਕਟਿੰਗ ਦੇ ਵਿੱਚ ਆਲ ਵਰਕ ਲੇਜ਼ਰ ਕਟਿੰਗ ਹੈ ਜੀ।
ਹਾਂ ਬਈ, ਹਾਂ ਠੀਕ ਆ, ਹਾਂ
ਜੋ ਵੀ ਤੁਸੀਂ ਚੈੱਕ ਕਰੋ ਸਾਰਾ ਲੇਜ਼ਰ ਕਟਿੰਗ ਹੈ।
ਹੂੰ
ਜਿਵੇਂ ਚਾਦਰ 'ਚ ਬੈਂਡ ਪਿਆ ਹੋਇਆ, ਉਹ ਵੀ ਮਸ਼ੀਨਾਂ ਪਿਆ ਹੋਇਆ।
ਹਾਂ ਹਾਂ
ਠੀਕ ਹੈ ਜੀ, ਕੁਆਲਿਟੀ ਚੈੱਕ ਕਰੋ, ਇੱਥੇ ਬੈਰਿੰਗ ਲੱਗਿਆ ਹੋਇਆ।
ਜੀ।
ਦਿਸਤੀ ਚਾਦਰ ਹੈ, ਜੰਗ ਨਹੀਂ ਆਉਂਦੀ,
ਬਈ ਤੁਹਾਨੂੰ ਚਾਬੀ ਪਾਨੇ ਚੱਕਣ ਦੀ ਲੋੜ ਨਹੀਂ।
ਚਾਬੀ ਪਾਣੇ ਚੱਕਣ ਦੀ ਲੋੜ ਨਹੀਂ, ਆਟੋਮੈਟਿਕ ਹੈ।
ਹਾਂ
ਜਿੰਨੇ ਬੰਦੇ ਨੂੰ ਵੀ ਮੱਟ ਮੋਟੀ ਪਤਲੀ ਪਾਉਣੀ ਹੈ ਵੱਟ, ਉਵੇਂ ਪੈ ਜਾਣੀ ਹੈ।
ਹਾਂ ਜੀ ਹਾਂ।
ਠੀਕ ਹੈ ਜੀ, ਸੋਲਾਂ ਹਜ਼ਾਰ ਤੋਂ ਸਟਾਰਟਿੰਗ ਰੇਟ ਹੈ ਜੀ ਆਪਣੀ,
ਅੱਛਾ, ਸੋਲਾਂ ਹਜ਼ਾਰ ਰੁਪਏ ਤੋਂ ਸਟਾਰਟਿੰਗ ਆ, ਉਦੋਂ ਗਾਂਹ ਥੋੜ੍ਹੇ ਜਿਹੇ ਹੋਰ ਫੀਚਰ ਚਾਹੀਦੇ ਆ ਤਾਂ ਫਿਰ ਥੋੜ੍ਹੇ ਜਿਹੇ ਪੈਸੇ ਵੱਧ ਜਾਣਗੇ।
ਸਟਾਰਟਿੰਗ ਹੈ ਜੀ। ਜਿਵੇਂ ਆਪਾਂ ਨੂੰ ਫਿਊਚਰ ਚਾਹੀਦੇ ਆ, ਰੇਟ ਵਧੀਆ ਨੇ।
ਹਾਂ ਹਾਂ
ਜਿਵੇਂ ਸਭ ਤੋਂ ਸਿਰਾ ਚੀਜ਼ ਆਪਣੇ ਕੋਲ ਸਟੀਲ ਦੀ ਚਾਦਰ, ਉਹਦੀ ਦਸ ਸਾਲ ਦੀ ਗਾਰੰਟੀ ਹੈ ਗਲਣ ਦੀ।
ਠੀਕ ਆ। ਸਟੀਲ ਦੀ ਚਾਦਰ ਦੀ ਉਹ ਸੋਲਾਂ ਹਜ਼ਾਰ ਰੁਪਏ ਦੇ ਵਿੱਚ ਆਪਾਂ ਨੂੰ ਮਿਲੂ ਉਹ ਸੁਵਿਧਾ ਫੈਸਿਲਿਟੀ ਜਿੰਦਰੇ 'ਚ?
ਹਾਂ, ਨਹੀਂ ਉਹ ਨਹੀਂ, ਉਹ ਐਕਸਟਰਾ ਜੀ ਉਹ।
ਉਹ ਜੇ ਉੱਤੇ ਉੱਤੇ ਰੁਪਈਏ ਲਾਉਣੇ ਆ ਉਹਦੇ 'ਚ।
ਹਾਂ
ਹਾਂ, ਆਹ ਸੋਲਾਂ ਹਜ਼ਾਰ ਰੁਪਈਏ ਦਾ, ਆਹ ਸੋਲਾਂ ਹਜ਼ਾਰ ਦਾ, ਹਾਂ ਇਹ ਸੋਲਾਂ ਹਜ਼ਾਰ ਦਾ।
ਹਾਂਜੀ ਹਾਂਜੀ, ਜਿਵੇਂ ਆਹ ਚੀਜ਼ ਸੋਲਾਂ ਹਜ਼ਾਰ ਦੇ ਦਾਂਗੇ ਆਪਾਂ।
ਤੇ ਬਾਕੀ ਜਿਹੜੇ ਰੇਟ ਆ ਜਾਂ ਹੋਰ ਗੱਲਾਂ ਪੁੱਛਣੀਆਂ ਤੁਸੀਂ ਬਾਅਦ 'ਚ ਪੁੱਛ ਸਕਦੇ ਹੋ।
ਹਾਂ
ਉਦੋਂ ਗਾ ਉਦੋਂ ਬਾਅਦ ਆਪਾਂ ਚੱਲਦੇ ਸੁਹਾਗਿਆਂ ਤੇ।
ਹਾਂਜੀ,
ਤੇ ਇਹਦੇ ਬਾਰੇ ਵੀਰੇ ਮਾੜੀ ਜੀ ਦੱਸੀ ਮੈਨੂੰ ਦਈ ਜਾਣਕਾਰੀ।
ਸੁਹਾਗਾ ਜਿਵੇਂ ਜੀ ਆਪਣਾ ਦੋ ਫੁੱਟ 'ਚ ਆ ਗਿਆ ਸਟਾਰਟਿੰਗ ਜੀ,
ਹੂੰ ਦੋ ਫੁੱਟਾਂ ਆ ਗਿਆ।
ਇਹ ਚੱਲਦਾ ਦੋ ਫੁੱਟ ਦੇ ਵਿੱਚ ਹੀ, ਟੌਪ ਮਾਡਲ।
ਤੇ ਇਹ ਇਹਦਾ ਇਹਦਾ ਇੱਕ ਉਹ ਚੀਜ਼ ਦਾ ਸਾਹਮਣਾ ਕਰਨਾ ਪੈਂਦਾ ਵੀ ਇੱਕ ਪਾਸੇ ਜਿੱਧਰ ਟਾਇਰ ਉਧਰੋਂ ਭਾਰਾ ਹੋ ਜਾਂਦਾ।
ਨਹੀਂ ਨਹੀਂ, ਆਪਣਾ ਇਹ ਸਿਸਟਮ ਸਾਰਾ ਸੈਟਿੰਗ ਕੀਤੀ ਹੋਈ ਹੈ ਜੀ।
ਜੀ।
ਆਪਾਂ ਨੂੰ ਜੇ ਬਾਂਹ ਦੇ ਵਿੱਚ ਲਾਵਾਂਗੇ, ਠੀਕ ਹੈ, ਆਪਾਂ ਨੂੰ ਹਿੱਸਾ ਕੱਢਣ ਦੀ ਜ਼ਰੂਰਤ ਨਹੀਂ ਬਾਹਰ,
ਹੂੰ ਹੂੰ
ਐਵੇਂ ਜੁੱਕੀ ਲਾਵਾਂਗੇ ਆਪਾਂ।
ਜ਼ੀਰੋ ਡਿਗਰੀ ਤੇ ਆਜੂ, ਬੈਲੈਂਸ ਤੇ ਆਜੂ। ਉਧਰਲੇ ਪਾਸੇ ਵੇਟ ਹੀ ਉਹਨਾਂ ਕਾ ਕਰਤਾ ਟਾਇਰਾਂ ਦੇ ਹਿਸਾਬ ਨਾਲ, ਕੀ ਇਹ ਬੈਲੈਂਸ ਰਹੂਗਾ, ਹਨਾ?
ਹਾਂ ਹਾਂਜੀ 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 ਹਾਂਜੀ, ਜਿਵੇਂ ਫਿਰ ਆਹ ਤਿੰਨ ਫੁੱਟ ਦੇ ਵਿੱਚ ਆ ਗਿਆ ਟੌਪ ਮਾਡਲ।
ਹੂੰ ਤਿੰਨ ਫੱਟੇ ਚ ਆ ਗਿਆ ਜੀ।
ਹਾਂਜੀ,
ਇਹਦੇ ਵਿੱਚ ਟੂਲ ਬਾਕਸ ਦੇਤਾ ਥੋੜਾ ਜਿਹਾ, ਉਦੋਂ ਕਹਿ ਦਈਏ ਸੁਨੱਖਾਪਣ ਦੇਤਾ ਹੋਰ ਇਹਨੂੰ।
ਟੂਲ ਬਾਕਸ। ਹਾਂਜੀ, ਚੈੱਕ ਕਰੋ, ਹੁੱਕ ਵਗੈਰਾ ਦੇਖੋ, ਫੁੱਲ ਹੈਵੀ ਸਿਸਟਮ ਆ ਸਾਰਾ ਇਹਦੇ ਵਿੱਚ, ਸਾਰਾ ਪਲੇਟ ਲੇ।
ਹੂੰ ਤੇ ਇਹਦੇ ਜੋ ਰੇਟ ਆ ਉਹ ਤੁਸੀਂ ਫੋਨ ਨੰਬਰ ਚੱਲਦਾ ਉੱਤੇ ਪੁੱਛ ਸਕਦੇ ਹੋ ਬਾਈ ਨੂੰ।
ਹਾਂ, ਉਹ ਫੋਨ ਤੇ ਕਨੈਕਟ ਕਰੋ ਆਪਣਾ, ਸਾਰਾ ਦੱਸਾਂਗੇ।
ਹਾਂ, ਫੋਨ ਤੇ ਕੰਟੈਕਟ ਕਰ ਸਕਦੇ ਹੋ। ਤੇ ਵੀਰੇ ਲੋਕੇਸ਼ਨ ਜੇ ਆਪਾਂ ਦੱਸੀਏ ਮਾੜੀ, ਜੇ ਆਉਣਾ ਹੋਵੇ ਬੰਦੇ ਨੇ, ਵਿਜ਼ਿਟ ਕਰਨਾ ਹੋਵੇ।
ਵੀਰੇ ਆਪਣਾ ਲੱਕੜ ਵਾਲੀ ਪਿੰਡ ਹੈ ਹਰਿਆਣੇ ਦੇ ਵਿੱਚ, ਸਰਸਾ ਜ਼ਿਲ੍ਹਾ, G H T implement.
ਹੂੰ ਜੀ। J H T implement. ਬਾਕੀ ਤੁਸੀਂ ਨੰਬਰ ਲਾ ਕੇ ਲੋਕੇਸ਼ਨ ਮੰਗਾ ਕੇ ਆ ਸਕਦੇ ਹੋ।
ਹਾਂਜੀ
ਜਿੰਦਰੇ ਦਾ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸਦਾ, ਸੋਲਾਂ ਹਜ਼ਾਰ ਰੁਪਏ ਤੋਂ ਸਟਾਰਟਿੰਗ ਆ, ਆਟੋਮੈਟਿਕ ਜਿੰਦਰਾ ਜਿਹਨੂੰ ਕਹਿੰਦੇ ਆ, ਹਨਾ, ਆਟੋਮੈਟਿਕ ਜਿੰਦਰਾ।
ਹਾਂਜੀ ਹਾਂਜੀ।
ਤੇ ਬਾਕੀ ਹੋਰ ਕੋਈ ਜਾਣਕਾਰੀ ਲੈਣੀ ਆ, ਹੋਰ ਕੋਈ ਗੱਲਬਾਤ ਕਰਨੀ ਆ, ਤੁਸੀਂ ਬਾਈ ਨਾਲ ਹੈਪੀ ਨਾਲ ਕਰ ਸਕਦੇ ਹੋ, ਨੰਬਰ ਚੱਲਦਾ ਹੈ।